ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੇ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ। ਇਸ ਪਵਿੱਤਰ ਅਸਥਾਨ ਦਾ ਇਤਿਹਾਸ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਜਦੋਂ ਅਨੰਦਪੁਰ ਛੱਡਣ ਤੋਂ ਲੈ ਕੇ ਮੁਕਤਸਰ ਖਦਰਾਣ ਦੀ ਢਾਬ ਦੇ ਸਫ਼ਰ ਨਾਲ ਜੁੜਿਆ ਹੋਇਆ ਹੈ ਜੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼੍ਰੀ ਅਨੰਦਪੁਰ ਸਾਹਿਬ ਦਾ ਕਿੱਲਾ ਛੱਡਣ ਉਪਰੰਤ ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ, ਘੁਲਾਲ, ਲਾਲ ਕਲਾਂ, ਗੁਰਦੁਆਰਾ ਸ੍ਰੀ ਗੁਰੂਸਰ ਸਾਹਿਬ, ਰੇਰੂ ਸਾਹਿਬ, ਰਾਮਪੁਰ ਕਨੇਚ ਤੋਂ ਹੁੰਦੇ ਹੋਏ ਤੇਰਾਂ ਪੋਹ ਸੰਮਤ ਸਤਾਰਾਂ ਸੌ ਇਕਾਹਠ, ਸਤਾਈ ਦਸੰਬਰ ਸਤਾਰਾਂ ਸੌ ਚਾਰ ਸਾਹਨੇਵਾਲ ਇਸ ਅਸਥਾਨ ਤੇ ਪੁੱਜ ਕੇ ਕਰੀਰ ਦੀ ਜੜ੍ਹ ਨਾਲ ਢੋਹ ਲਾ ਲਈ। ਇੱਕ ਬੰਦੇ ਰਾਹੀਂ ਪਿੰਡ ਦੀ ਪੰਚਾਇਤ ਨੂੰ ਬੁਲਾਇਆ, ਪਰ ਕੋਈ ਨਾ ਆਇਆ ਤੇ ਕਿਹਾ ਇੱਥੇ ਕੋਈ ਪੰਚਾਇਤ ਨਹੀਂ ਹੈ। ਪਾਤਸ਼ਾਹ ਦੇ ਬਚਨ ਹੋਏ ਅੱਗੇ ਵੀ ਨਹੀਂ ਹੋਵੇਗੀ। ਆਪ ਜੀ ਨੇ ਚਾਲੇ ਪਾ ਦਿੱਤੇ, ਪਰ ਅਜੇ ਥੋੜ੍ਹੀ ਦੂਰ ਗਏ ਸੀ ਕਿ ਨਗਰ ਦੀ ਕੁਝ ਸੰਗਤਾਂ ਨੇ ਆ ਕੇ ਘੇਰਾ ਪਾ ਲਿਆ, ਗੁਰੂ ਜੀ ਨੂੰ ਰੋਕ ਲਿਆ, ਖਿਮਾ ਚਾਹੀ ਤੇ ਸੇਵਾ ਕੀਤੀ। ਬਚਨ ਹੋਏ ਤੁਸਾਂ ਰੱਖ ਲਈ, ਧਰਮੀ ਬੰਦੇ ਇਨਸਾਫ ਕਰਨਗੇ। ਇਸ ਸਥਾਨ ਦਾ ਨਾਂ ਘੇਰਾ ਸਾਹਿਬ ਹੈ। ਇਹਨਾਂ ਬਚਨ ਦਾ ਅਸਰ ਅਜੇ ਵੀ ਹੈ। ਪੰਚਾਇਤ ਬਣਦੀ ਹੈ, ਜੁੜਦੀ ਨਹੀਂ। ਕੁਝ ਸਿਆਣੇ ਪ੍ਰਾਣੀ ਇਨਸਾਫ ਕਰ ਦਿੰਦੇ ਹਨ। ਆਓ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਬਾਬਾ ਜੀ ਤੋਂ ਵਿਸਤਾਰ ਨਾਲ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ ਦੁਸਹਿਰਾ ਗਰਾਊਂਡ ਸਾਹਨੇਵਾਲ ਵਿਖੇ ਹੈ। ਇਸ ਧਰਤੀ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲਦੇ ਹਨ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ, ਤੇ ਉਸ ਸਫ਼ਰ ਦੇ ਵਿੱਚੋਂ ਅਨੰਦਪੁਰ ਸਾਹਿਬ ਤੋਂ ਲੈ ਕੇ ਮੁਕਤਸਰ ਸਾਹਿਬ ਖਿਦਰਾਣੇ ਦੀ ਢਾਬ ਦੇ ਨਾਲ ਇਸ ਸਫ਼ਰ ਦਾ ਸਤਿਗੁਰੂ ਜੀ ਦਾ ਇਤਿਹਾਸ ਜੁੜਿਆ ਹੋਇਆ ਹੈ। ਤੇ ਸਤਿਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਸਤਾਈ ਦਸੰਬਰ ਸਤਾਰਾਂ ਸੌ ਚਾਰ ਭਾਵ ਤੇਰਾਂ ਪੋਹ ਸੰਮਤ ਸਤਾਰਾਂ ਸੌ ਇਕਾਹਠ ਨੂੰ ਇਸ ਧਰਤੀ ਦੇ ਉੱਤੇ ਆਪਣੇ ਮੁਬਾਰਕ ਚਰਨ ਪਾ ਕੇ ਇਸ ਧਰਤੀ ਨੂੰ ਭਾਗਾਂ ਵਾਲੀ ਬਣਾਉਂਦੇ ਨੇ। ਸਤਿਗੁਰੂ ਕਲਗੀਧਰ ਮਹਾਰਾਜ ਜੀ ਨੇ ਇਸ ਧਰਤੀ ਦੇ ਉੱਤੇ ਆ ਕੇ, ਜਿਨ੍ਹਾਂ ਦੇ ਨਾਲ ਉਸ ਸਮੇਂ ਭਾਈ ਦਇਆ ਸਿੰਘ, ਭਾਈ ਮਾਨ ਸਿੰਘ ਅਤੇ ਭਾਈ ਗਨੀ ਖਾਂ, ਨਬੀ ਖਾਂ ਸਤਿਗੁਰੂ ਜੀ ਦੇ ਨਾਲ ਇਸ ਧਰਤੀ ਤੇ ਭਾਈ ਧਰਮ ਸਿੰਘ ਜੀ ਨਾਲ ਸਨ, ਤੇ ਸਤਿਗੁਰੂ ਜੀ ਨੇ ਇਸ ਧਰਤੀ ਦੇ ਉੱਤੇ ਆ ਕੇ ਬਿਰਾਜਣਾ ਕੀਤਾ ਅਤੇ ਇੱਕ ਰਾਹੀ ਨੂੰ ਬੁਲਾ ਕੇ ਸਤਿਗੁਰੂ ਜੀ ਨੇ ਨਗਰ ਦੇ ਵਿੱਚੋਂ ਪੰਚਾਇਤ ਨੂੰ ਬੁਲਾਉਣਾ ਕੀਤਾ, ਜਦ ਕਿ ਪੰਚਾਇਤ ਸਮੇਂ ਅਨੁਸਾਰ ਨਹੀਂ ਪਹੁੰਚ ਸਕੀ। ਸਤਿਗੁਰੂ ਕਲਗੀਧਰ ਮਹਾਰਾਜ ਜੀ ਨੇ ਬਚਨ ਕੀਤਾ ਕਿ ਅੱਗੇ ਵਾਸਤੇ ਵੀ ਇੱਥੇ ਪੰਚਾਇਤ ਨਹੀਂ ਜੁੜੇਗੀ, ਪਰ ਸਤਿਗੁਰੂ ਕਲਗੀਧਰ ਮਹਾਰਾਜ ਜੀਆਂ ਨੇ ਫਿਰ ਇਸ ਧਰਤੀ ਦੇ ਉੱਤੇ ਬਿਰਾਜ ਕੇ ਹੀ ਸੰਗਤਾਂ ਨੂੰ ਸੰਗਤਾਂ ਨੇ ਆ ਕੇ ਆਪਣੀ ਇਸ ਸਮੇਂ ਦੀ ਖਿਮਾ ਮੰਗੀ, ਮਹਾਰਾਜ ਜੀ ਪਹੁੰਚ ਨਹੀਂ ਸਕੇ। ਸੋ ਕਲਗੀਧਰ ਮਹਾਰਾਜ ਜੀ ਨੇ ਇਸ ਧਰਤੀ ਦੇ ਉੱਤੇ ਬਿਰਾਜ ਕੇ ਇਸ ਧਰਤੀ ਨੂੰ ਭਾਗਾਂ ਵਾਲੀ ਬਣਾਇਆ ਤੇ ਉਸ ਸਮੇਂ ਤੋਂ ਲੈ ਕੇ ਇੱਥੇ ਪੰਚਾਇਤ ਨਹੀਂ ਜੁੜਦੀ ਅਜੇ ਤੱਕ। ਸੋ ਸਤਿਗੁਰੂ ਕਲਗੀਧਰ ਮਹਾਰਾਜ ਦੇ ਬਚਨ ਅੱਜ ਵੀ ਚੱਲ ਰਹੇ ਨੇ ਤੇ ਗੁਰੂ ਕਲਗੀਧਰ ਮਹਾਰਾਜ ਜੀ ਨੇ ਇਸ ਧਰਤੀ ਦੇ ਉੱਤੇ ਆ ਕੇ, ਭਾਵ ਜਿਹੜਾ ਕੱਲ੍ਹ ਨੂੰ ਸਤਾਈ ਤਰੀਕ ਦਾ ਦਿਨ ਹੈ, ਤੇਰਾਂ ਪੋਹ ਵਾਲਾ, ਸਤਿਗੁਰੂ ਕਲਗੀਧਰ ਮਹਾਰਾਜ ਜੀ ਨੇ ਇਸ ਧਰਤੀ ਦੇ ਉੱਤੇ ਆਪਣੇ ਮੁਬਾਰਕ ਚਰਨ ਪਾ ਕੇ ਇਸ ਧਰਤੀ ਨੂੰ ਭਾਗਾਂ ਵਾਲੀ ਬਣਾਇਆ ਹੈ। ਸੋ ਧੰਨਵਾਦ ਹੈ ਸਤਿਕਾਰਯੋਗ ਵੀਰ ਜੀ ਦਾ, ਜਿਨ੍ਹਾਂ ਨੇ ਇਸ ਇਤਿਹਾਸ ਬਾਰੇ ਆਪ ਜੀ ਨੂੰ ਜਾਣੂ ਕਰਾਉਣ ਵਾਸਤੇ ਸਤਿਗੁਰੂ ਕਲਗੀਧਰ ਮਹਾਰਾਜ ਜੀ ਦੀ ਚਰਨ ਛੋਹ ਪਵਿੱਤਰ ਧਰਤੀ Gurdwara ਦਮਦਮਾ ਸਾਹਿਬ ਵਿਖੇ ਪਹੁੰਚ ਕੇ ਆਪ ਜੀ ਤੱਕ ਸਤਿਗੁਰੂ ਜੀ ਦੇ ਜੀਵਨ ਦੇ ਸਫ਼ਰ ਵਿੱਚੋਂ ਤੇ ਇਸ ਧਰਤੀ ਤੇ ਪਹੁੰਚਣ ਦਾ ਇਤਿਹਾਸ ਆਪ ਜੀ ਤੱਕ ਪਹੁੰਚਾਉਣਾ ਕੀਤਾ ਹੈ। ਸੋ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਕਾਰਯੋਗ ਵੀਰ ਜੀ ਦਾ ਧੰਨਵਾਦ ਕੀਤਾ ਜਾਂਦਾ ਹੈ। ਸੋ ਬਾਕੀ ਵੀ ਸੰਗਤਾਂ ਨੂੰ ਬੇਨਤੀ ਹੈ ਭਾਈ, ਜਦੋਂ ਆਪ ਜੀ ਅਨੰਦਪੁਰ ਸਾਹਿਬ ਜਾਂ ਹੋਰ ਵੀ ਕਿਸੇ ਸਥਾਨਾਂ ਤੇ ਜਾ ਕੇ ਦਰਸ਼ਨ ਕਰਦੇ ਹੋ ਤਾਂ ਇਸ ਧਰਤੀ ਦੇ ਉੱਤੇ ਵੀ ਪਹੁੰਚ ਕੇ ਸਤਿਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੀ ਇਸ ਧਰਤੀ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਵੀ ਸੰਗਤਾਂ ਤੱਕ ਵੀਡੀਓ ਪਹੁੰਚ ਸਕੇ।